ਇਹ ਬਹੁਤ ਜ਼ਿਆਦਾ ਪਾਣੀ ਜੀ, ਅਸੀਂ ਇੱਥੋਂ ਕਿਲੋਮੀਟਰ ਪਾਣੀ ਦੇ ਵਿੱਚ ਆਏ ਹਾਂ। ਬਹੁਤ ਪਾਣੀ ਤੇਜ਼ ਚੱਲ ਰਿਹਾ।
ਪਾਣੀ ਵੱਧ ਰਿਹਾ ਹੈ
ਪਾਣੀ ਵੱਧ ਰਿਹਾ ਜੀ, ਪਾਣੀ ਦੁਬਾਰਾ ਫਿਰ ਆ ਗਿਆ ਜੀ।
ਤੇ ਕਹਿੰਦੇ ਪੈਰ ਪੂਰ ਵੀ ਖਰਾਬ ਹੋ ਗਏ।
ਪੈਰ ਬਹੁਤ ਖਰਾਬ ਹੋ ਗਏ ਨੇ ਜੀ, ਇੱਟਾਂ ਵੱਜ ਵੱਜ ਕੇ ਥੱਲਿਓ, ਤੇ ਗੰਦਾ ਪਾਣੀ ਹੈ ਤੇ ਝੋਨੇ ਗਲ ਗਏ ਨੇ ਤੇ ਮੁਸ਼ਕ ਆ ਰਿਹਾ, ਬਿਮਾਰੀਆਂ ਫੈਲ ਜਾਣਗੀਆਂ ਹੁਣ।
ਇਸ ਵਕਤ ਅਸੀਂ sultanpur lodhi 'ਚ ਮੌਜੂਦ ਹਾਂ। ਪੰਜਾਬ ਦੇ ਕਈ ਹਿੱਸਿਆਂ 'ਚੋਂ ਹੜ੍ਹ ਦਾ ਪਾਣੀ ਜੋ ਹੈ ਜਾ ਚੁੱਕਾ ਹੈ, ਹਾਲਾਂਕਿ ਤਬਾਹੀ ਦੇ ਨਿਸ਼ਾਨ ਬਾਕੀ ਨੇ, ਪਰ ਇਸ ਹਲਕੇ 'ਚ ਅਜੇ ਵੀ ਕਈ ਫੁੱਟ ਜੋ ਹੈ ਪਾਣੀ ਭਰਿਆ ਹੋਇਆ ਹੈ ਤੇ ਹੁਣ ਵੀ ਅਸੀਂ ਪਾਣੀ ਦੇ ਵਿੱਚੋਂ ਨਿਕਲ ਰਹੇ ਹਾਂ ਇੱਕ ਟਰੈਕਟਰ ਟਰਾਲੀ ਦੇ ਜ਼ਰੀਏ, ਕਿਉਂਕਿ ਗੱਡੀ ਅੱਗੇ ਤੱਕ ਆ ਨਹੀਂ ਸਕਦੀ ਸੀ। ਸਾਡੇ ਨਾਲ ਜਿਹੜੇ ਭਾਜੀ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ ਦੱਸੋ, ਕਦੋਂ ਤੋਂ ਇੱਥੇ ਪਾਣੀ ਭਰਿਆ ਹੋਇਆ ਇਹਨਾਂ ਇਲਾਕੇ?
ਇਹ ਮੈਮ 11 ਅਗਸਤ ਤੋਂ ਭਰਿਆ ਹੋਇਆ ਜੀ।
11 ਅਗਸਤ ਤੋਂ ਭਰਿਆ ਹੋਇਆ ਹੈ, ਮਹੀਨੇ ਤੋਂ ਉੱਪਰ ਹੋ ਚੁੱਕਾ ਇੱਥੇ ਪਾਣੀ, ਡੇਢ ਮਹੀਨਾ ਤਕਰੀਬਨ ਹੋ ਗਿਆ ਹੈ ਤੇ ਪਾਣੀ ਹੇਠਾਂ ਕਾਫੀ ਆਇਆ ਹੈ ਹੁਣ ਤੱਕ।
ਹਾਂ ਹਾਂਜੀ, ਡੇਢ ਮਹੀਨਾ ਹੋ ਗਿਆ ਮੈਮ। ਮੈਮ ਪਾਣੀ ਦੇ ਹੇਠਾਂ ਆਇਆ, ਪਰ ਸਾਡੇ ਉਹ ਬੰਨ੍ਹ ਨਾ ਟੁੱਟੇ, ਉਹ ਕੋਈ ਬਣਾਉਣ ਨਹੀਂ ਦਿਆ, ਸਰਕਾਰ ਸਾਡੇ ਵੱਲ ਧਿਆਨ ਨਹੀਂ ਕਰਦੀ। ਧਿਆਨ ਮੈਡਮ ਜਦੋਂ ਕਾਇਮ ਮੀਡੀਆ ਆਇਆ ਸੀਗਾ ਉਦੋਂ ਮੈਂ ਆਏ ਸੀ, ਮੰਤਰੀ ਸਾਹਿਬ ਆਏ ਸੀ, ਹੁਣ ਕੋਈ ਖੁੱਡੀਆਂ ਨਹੀਂ ਵੜਿਆ, ਕੋਈ ਮੰਤਰੀ ਨਹੀਂ ਵੜਿਆ ਜੀ।
ਇਹ ਤਾਂ ਬੜਾ ਮੁਸ਼ਕਲ ਹੋ ਜਾਂਦਾ ਜਿਹੜੇ ਲੋਕ ਪੈਦਲ ਆ ਰਹੇ ਨੇ, ਕੋਈ ਡਿੱਗਣ ਦਾ ਡਰ ਹੈ, ਕਈ ਤਰ੍ਹਾਂ ਦੇ ਜਿਵੇਂ ਸੱਪ ਵੀ ਕਹਿੰਦੇ ਬੜੇ ਨਿਕਲ ਰਹੇ ਨੇ ਤੇ ਉਹ ਕਿਤੇ ਹੀ ਨਹੀਂ ਪਤਾ ਕਿ ਕੋਈ ਖੱਡਾ ਹੈ, ਕੁਛ ਹੈ, ਇਸ ਤਰ੍ਹਾਂ ਦਾ ਜਾਨ ਜੋਖਮ 'ਚ ਪਾ ਕੇ ਉਹ ਇੱਥੋਂ ਪੈਦਲ ਵੀ ਆ ਰਹੇ ਨੇ ਤੇ ਟਰੈਕਟਰ ਤੇ ਵੀ ਕਿਹੜਾ ਸੌਖਾ ਹੈ ਸਫ਼ਰ।
ਨਹੀਂ ਮੈਮ, ਸਾਰੇ ਘਰਾਂ ਤੋਂ ਟਰੈਕਟਰ ਵੀ ਨਹੀਂ ਹੈਗੇ, ਨਾ ਕਿ ਇੱਕ ਘਰੋਂ ਕਿਸ਼ਤੀ ਹੈਗੀ ਆ। ਆਹ ਜਿਹੜੇ ਆਉਂਦੇ ਇਹਨਾਂ ਦੇ ਪੈਰ ਖਰਾਬ ਹੋਏ ਪਏ ਥੱਲੇ ਮੈਮ, ਬਹੁਤ ਔਖੇ ਲੋਕ ਆ, ਸਰਕਾਰ ਕੋਈ ਧਿਆਨ ਨਹੀਂ ਕਰਦੀ ਸਾਡੇ ਵੱਲ।
ਤੇ ਤੁਸੀਂ ਤਸਵੀਰਾਂ 'ਚ ਵੀ ਦੇਖ ਪਾ ਰਹੇ ਹੋ ਕਿ ਕਿੰਨਾ ਕਿੰਨਾ ਪਾਣੀ ਜੋ ਹੈ ਉਹ ਭਰਿਆ ਹੋਇਆ ਹੈ ਤੇ ਕਿਸ ਤਰ੍ਹਾਂ ਲੋਕ ਜੋ ਨੇ ਉਹ ਪੈਦਲ ਸਫ਼ਰ ਤੈਅ ਕਰਦੇ ਨੇ। ਇਹਨਾਂ ਲੋਕਾਂ ਨਾਲ ਵੀ ਥੋੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਭਾਜੀ,
ਤੇ ਤੁਸੀਂ ਪੈਦਲ ਇੰਨਾ ਆ ਰਹੇ ਹੋ, ਕਿੰਨਾ ਪਾਣੀ, ਕਿੱਥੋਂ ਆ ਰਹੇ ਹੋ ਤੁਸੀਂ?
ਇਹ ਬਹੁਤ ਜ਼ਿਆਦਾ ਪਾਣੀ ਜੀ, ਅਸੀਂ ਇੱਥੋਂ ਕਿਲੋਮੀਟਰ ਪਾਣੀ ਦੇ ਵਿੱਚ ਆਏ ਹਾਂ। ਬਹੁਤ ਪਾਣੀ ਤੇਜ਼ ਚੱਲ ਰਿਹਾ ਤੇ ਬਹੁਤ ਨਿਕਲਣਾ ਮੁਸ਼ਕਲ ਹੋ ਗਿਆ ਇੱਥੋਂ।
ਤੇ ਤੁਸੀਂ ਤੁਹਾਡਾ ਪਿੰਡ ਪਿੱਛੇ ਹੀ ਹੈ
ਆਹ ਪਿੰਡ ਸਾਡਾ ਬਹੁਤ ਦੂਰ ਜੀ, ਥੱਲੇ ਪਿੰਡ ਸਾਡਾ ਇੱਥੋਂ 2 ਕਿਲੋਮੀਟਰ ਦੂਰ ਹੈ। ਪੂਰਾ ਪਾਣੀ ਦੇ ਵਿੱਚ, ਇੱਧਰ ਤੇ 5-5 6-6 ਫੁੱਟ ਪਾਣੀ ਹੈ।
ਤੇ ਅਜੇ ਪਾਣੀ ਘਟਿਆ ਨਹੀਂ ਹੈ ਪੂਰਾ, ਅਸੀਂ ਦੇਖੇ ਪਾਣੀ ਵੱਧ ਰਿਹਾ ਹੈ,
ਨਾ ਜੀ ਘਟਿਆ, ਵੱਧ ਰਿਹਾ ਪਾਣੀ, ਪਾਣੀ ਵੱਧ ਰਿਹਾ ਜੀ, ਪਾਣੀ ਦੁਬਾਰਾ ਫਿਰ ਆ ਗਿਆ ਜੀ, ਦੁਬਾਰਾ ਪਾਣੀ ਫਿਰ ਆ ਗਿਆ ਜੀ।
ਦੁਬਾਰਾ ਪਾਣੀ ਆਇਆ ਤੇ ਇੱਥੇ ਤਾਂ ਬੜਾ ਮੁਸ਼ਕਲ ਰਹਿੰਦਾ, ਤੁਹਾਨੂੰ ਨਹੀਂ ਪਤਾ ਕਿਤੇ ਗੱਡਾ ਆ ਜਾਏ, ਕੁਛ ਆ ਜਾਏ,
ਬੜਾ ਮੁਸ਼ਕਲ ਜੀ, ਇੱਥੋਂ ਕੀ ਕਰੀਏ, ਹੋਰ ਕੋਈ ਸਾਧਨ ਨਹੀਂ ਸਾਡੇ ਕੋਲ।
ਕੋਈ ਟਰੈਕਟਰ ਨਹੀਂ ਹੈ
ਨਾ ਜੀ, ਟਰੈਕਟਰ ਸਾਡੇ ਕੋਲ ਕੋਈ ਨਹੀਂ ਹੈਗਾ,
ਤੇ ਇਸ ਤਰ੍ਹਾਂ ਤੁਸੀਂ ਪੈਦਲ ਜਾ ਰਹੇ ਹੋ।
ਪੈਦਲ ਹੀ ਜੀ।
ਤੇ ਕੀ ਤੇ
2 ਕਿਲੋਮੀਟਰ ਇੱਧਰੋਂ ਪੈਦਲ ਆਏ ਆ, ਕਿਲੋਮੀਟਰ ਇੱਧਰ, 3 ਕਿਲੋਮੀਟਰ ਪੈਦਲ ਆਏ ਆ ਜੀ, ਪੂਰੇ ਪਾਣੀ 'ਚ ਜੀ।
ਪੂਰੇ ਪਾਣੀ ਚੋਂ ਹੀ ਤੁਸੀਂ ਪੈਦਲ, ਤੇ ਕਹਿੰਦੇ ਪੈਰ ਪੂਰ ਵੀ ਖਰਾਬ ਹੋ ਗਏ।
ਪੈਰ ਬਹੁਤ ਖਰਾਬ ਹੋ ਗਏ ਨੇ ਜੀ, ਇੱਟਾਂ ਵੱਜ ਵੱਜ ਕੇ ਥੱਲਿਓ, ਤੇ ਗੰਦਾ ਪਾਣੀ ਹੈ ਤੇ ਝੋਨੇ ਗਲ ਗਏ ਨੇ ਤੇ ਮੁਸ਼ਕ ਆ ਰਿਹਾ, ਬਿਮਾਰੀਆਂ ਫੈਲ ਜਾਣਗੀਆਂ ਹੁਣ।
ਤੇ ਤੁਹਾਡਾ ਘਰ, ਤੁਹਾਡੇ ਖੇਤ, ਉਹਨਾਂ ਦਾ ਕੀ ਹਾਲ ਹੈ?
ਖੇਤ ਮਰ ਗਏ ਨੇ ਜੀ ਤੇ ਮਕਾਨ ਡਿੱਗ ਪਏ ਨੇ,
ਮਕਾਨ ਅੰਦਰ ਢਹਿ ਗਏ ਨੇ ਕਈ?
ਹਾਂਜੀ, ਢਹਿ ਗਏ ਤੇ ਆਪ ਅਸੀਂ ਸਮਾਨ ਲੈ ਕੇ ਇੱਥੋਂ ਬਾਹਰ ਚਲੇ ਗਏ ਰਿਸ਼ਤੇਦਾਰਾਂ ਦੇ।
ਅੱਛਾ, ਤੇ ਅੰਦਰ ਕੋਈ ਨਹੀਂ ਹੈ ਘਰ ਵਿੱਚ?
ਨਾ ਜੀ, ਅੰਦਰ ਕੋਈ ਨਹੀਂ ਹੈਗਾ, ਮਕਾਨ ਡਿੱਗ ਪਏ ਨੇ ਜੀ, ਅੰਦਰ ਰਹਿਣਾ ਕਿੱਥੇ ਆ? ਹਾਂਜੀ, ਬਹੁਤ।
ਤੇ ਕਿਹੜਾ ਪਿੰਡ ਕੀ ਹੈ ਤੁਹਾਡਾ?
ਇਹ ਪਿੰਡ ਮੁਬਾਰਕਪੁਰ ਹੈ ਜੀ, ਮੁਬਾਰਕਪੁਰ।
ਮੁਬਾਰਕਪੁਰ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਬਿਲਕੁਲ ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ।
ਹਾਂਜੀ, ਬਹੁਤ ਮਿਹਰਬਾਨੀ ਜੀ। ਇਹ ਵਾਰ ਮੈਡਮ ਉੱਪਰ ਤੱਕ ਪਹੁੰਚਾਓ ਸਾਡੀ, ਕਿਉਂਕਿ ਇਹਨਾਂ ਸਰਕਾਰਾਂ ਨੂੰ ਪਤਾ ਲੱਗੇ, ਕੋਈ ਸਾਡਾ ਸੋਚਣ, ਕੋਈ ਸਾਡੇ ਬੰਨ ਬੰਨਣ, ਕੋਈ ਸਾਡਾ ਕੋਈ ਰਾਸ਼ਨ ਪਾਣੀ, ਸਾਨੂੰ ਕੋਈ ਚੰਗੀ ਕੋਈ ਸਹੂਲਤ ਪੈਸੇ ਪੂਸੇ ਦੀ, ਮਕਾਨ ਡਿੱਗੇ ਨੇ ਉਹਨਾਂ ਨੂੰ ਕੋਈ ਰਿਪੇਅਰ ਕਰੇ ਜਾਂ ਸਾਨੂੰ ਪੈਸਾ ਦੇ ਅਸੀਂ ਨਵੇਂ ਬਣਾਈਏ, ਕੋਈ ਨਾ ਕੋਈ ਗੌਰਮੈਂਟ ਸਾਨੂੰ ਸਹੂਲਤ ਦੇਵੇ।
ਤਾਂ ਬਿਲਕੁਲ ਇਹ ਹਾਲਾਤ ਤੁਹਾਨੂੰ ਵਿਖਾ ਰਹੇ ਹਾਂ, ਇਹ sultanpur lodhi ਦੇ ਹਾਲਾਤ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਪਿੰਡ ਅੱਗੇ ਕਹਿੰਦੇ ਪਾਣੀ 'ਚ ਡੁੱਬੇ ਹੋਏ ਨੇ, ਘਰ ਢਹਿ ਗਏ ਨੇ, ਫਸਲਾਂ ਡੁੱਬੀਆਂ ਹੋਈਆਂ ਨੇ ਤੇ ਸਰਕਾਰ ਦੀ ਮਦਦ ਉਡੀਕ ਰਹੀ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera, sultanpur lodhi.
ਵੀਰ ਜੀ, ਮੈਂ ਸਵੇਰ ਦਾ ਗੋਪੀ ਸਰਪੰਚ ਨੂੰ।
ਇਸ ਵਕਤ ਅਸੀਂ sultanpur lodhi 'ਚ ਮੌਜੂਦ ਹਾਂ। ਪੰਜਾਬ ਦੇ ਕਈ ਹਿੱਸਿਆਂ 'ਚੋਂ ਹੜ੍ਹ ਦਾ ਪਾਣੀ ਜੋ ਹੈ ਜਾ ਚੁੱਕਾ ਹੈ, ਹਾਲਾਂਕਿ ਤਬਾਹੀ ਦੇ ਨਿਸ਼ਾਨ ਬਾਕੀ ਨੇ, ਪਰ ਇਸ ਹਲਕੇ 'ਚ ਅਜੇ ਵੀ ਕਈ ਫੁੱਟ ਜੋ ਹੈ ਪਾਣੀ ਭਰਿਆ ਹੋਇਆ ਹੈ ਤੇ ਹੁਣ ਵੀ ਅਸੀਂ ਪਾਣੀ ਦੇ ਵਿੱਚੋਂ ਨਿਕਲ ਰਹੇ ਹਾਂ ਇੱਕ ਟਰੈਕਟਰ ਟਰਾਲੀ ਦੇ ਜ਼ਰੀਏ, ਕਿਉਂਕਿ ਗੱਡੀ ਅੱਗੇ ਤੱਕ ਆ ਨਹੀਂ ਸਕਦੀ ਸੀ। ਸਾਡੇ ਨਾਲ ਜਿਹੜੇ ਭਾਜੀ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ ਦੱਸੋ, ਕਦੋਂ ਤੋਂ ਇੱਥੇ ਪਾਣੀ ਭਰਿਆ ਹੋਇਆ ਇਹਨਾਂ ਇਲਾਕੇ?
ਇਹ ਮੈਮ 11 ਅਗਸਤ ਤੋਂ ਭਰਿਆ ਹੋਇਆ ਜੀ।
11 ਅਗਸਤ ਤੋਂ ਭਰਿਆ ਹੋਇਆ ਹੈ, ਮਹੀਨੇ ਤੋਂ ਉੱਪਰ ਹੋ ਚੁੱਕਾ ਇੱਥੇ ਪਾਣੀ, 1.5 ਮਹੀਨਾ ਤਕਰੀਬਨ ਹੋ ਗਿਆ ਹੈ ਤੇ ਪਾਣੀ ਹੇਠਾਂ ਕਾਫੀ ਆਇਆ ਹੈ ਹੁਣ ਤੱਕ।
ਹਾਂ ਹਾਂਜੀ, ਡੇਢ ਮਹੀਨਾ ਹੋ ਗਿਆ ਮੈਮ। ਮੈਮ ਪਾਣੀ ਦੇ ਹੇਠਾਂ ਆਇਆ, ਪਰ ਸਾਡੇ ਜੋ ਬੰਨ੍ਹ ਨਾ ਟੁੱਟੇ, ਉਹ ਕੋਈ ਬਣਾਉਣ ਨਹੀਂ ਦਿਆ, ਸਰਕਾਰ ਸਾਡੇ ਵੱਲ ਧਿਆਨ ਨਹੀਂ ਕਰਦੀ। ਧਿਆਨ ਮੈਡਮ ਜੋ ਕਾਇਮ ਮੀਡੀਆ ਆਇਆ ਸੀਗਾ ਉਦੋਂ ਮੈਂ ਆਏ ਸੀ ਸਾਹਿਬ, ਮੰਤਰੀ ਸਾਹਿਬ ਆਏ ਸੀ, ਹੁਣ ਕੋਈ ਖੁੱਡੀਆਂ ਨਹੀਂ ਵੜਿਆ, ਕੋਈ ਮੰਤਰੀ ਨਹੀਂ ਵੜਿਆ ਜੀ।
ਤੇ ਤਾਂ ਬੜਾ ਮੁਸ਼ਕਲ ਹੋ ਜਾਂਦਾ ਜਿਹੜੇ ਲੋਕ ਪੈਦਲ ਆ ਰਹੇ ਨੇ, ਕੋਈ ਡਿੱਗਣ ਦਾ ਡਰ ਹੈ, ਕਈ ਤਰ੍ਹਾਂ ਦੇ ਜਿਵੇਂ ਸੱਪ ਵੀ ਕਹਿੰਦੇ ਬੜੇ ਨਿਕਲ ਰਹੇ ਨੇ ਤੇ ਉਹ ਕਿਤੇ ਹੀ ਨਹੀਂ ਪਤਾ ਕਿ ਕੋਈ ਖੱਡਾ ਹੈ, ਕੁਛ ਹੈ। ਇਸ ਤਰ੍ਹਾਂ ਦਾ ਜਾਨ ਜੋਖਮ 'ਚ ਪਾ ਕੇ ਉਹ ਇੱਥੋਂ ਪੈਦਲ ਵੀ ਆ ਰਹੇ ਨੇ ਤੇ ਟਰੈਕਟਰ ਤੇ ਵੀ ਕਿਹੜਾ ਸੌਖਾ ਹੈ ਸਫ਼ਰ।
ਨਹੀਂ ਮੈਮ, ਸਾਰੇ ਘਰਾਂ ਤੋਂ ਟਰੈਕਟਰ ਵੀ ਨਹੀਂ ਹੈਗੇ, ਨਾ ਕਿ ਇੱਕ ਘਰੋਂ ਕਿਸ਼ਤੀ ਹੈਗੀ ਆ। ਆਹ ਜਿਹੜੇ ਆਉਂਦੇ ਇਹਨਾਂ ਦੇ ਪੈਰ ਖਰਾਬ ਹੋਏ ਪਏ ਥੱਲੇ ਮੈਮ, ਬਹੁਤ ਔਖੇ ਲੋਕ ਆ, ਸਰਕਾਰ ਕੋਈ ਧਿਆਨ ਨਹੀਂ ਕਰਦੀ ਸਾਡੇ ਵੱਲ।
ਤੇ ਤੁਸੀਂ ਤਸਵੀਰਾਂ 'ਚ ਵੀ ਦੇਖ ਪਾ ਰਹੇ ਹੋ ਕਿ ਕਿੰਨਾ ਕਿੰਨਾ ਪਾਣੀ ਜੋ ਹੈ ਉਹ ਭਰਿਆ ਹੋਇਆ ਹੈ ਤੇ ਕਿਸ ਤਰ੍ਹਾਂ ਲੋਕ ਜੋ ਨੇ ਉਹ ਪੈਦਲ ਸਫ਼ਰ ਤੈਅ ਕਰਦੇ ਨੇ। ਇਹਨਾਂ ਲੋਕਾਂ ਨਾਲ ਵੀ ਥੋੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਭਾਜੀ,
ਤੇ ਤੁਸੀਂ ਪੈਦਲ ਇੰਨਾ ਆ ਰਹੇ ਹੋ, ਕਿੰਨਾ ਪਾਣੀ, ਕਿੱਥੋਂ ਆ ਰਹੇ ਹੋ ਤੁਸੀਂ?
ਇਹ ਬਹੁਤ ਜ਼ਿਆਦਾ ਪਾਣੀ ਜੀ, ਅਸੀਂ ਇੱਥੋਂ ਕਿਲੋਮੀਟਰ ਪਾਣੀ ਦੇ ਵਿੱਚ ਆਏ ਹਾਂ। ਬਹੁਤ ਪਾਣੀ ਤੇਜ਼ ਚੱਲ ਰਿਹਾ ਤੇ ਬਹੁਤ ਨਿਕਲਣਾ ਮੁਸ਼ਕਲ ਹੋ ਗਿਆ ਇੱਥੋਂ।
ਤੇ ਤੁਸੀਂ ਤੁਹਾਡਾ ਪਿੰਡ ਪਿੱਛੇ ਹੀ ਹੈ
ਹਾਂ, ਪਿੰਡ ਸਾਡਾ ਬਹੁਤ ਦੂਰ ਜੀ, ਥੱਲੇ ਪਿੰਡ ਸਾਡਾ ਇੱਥੋਂ 2 ਕਿਲੋਮੀਟਰ ਦੂਰ ਹੈ। ਪੂਰਾ ਪਾਣੀ ਦੇ ਵਿੱਚ, ਇੱਧਰ ਤੇ 5-5 6-6 ਫੁੱਟ ਪਾਣੀ ਹੈ।
ਤੇ ਅਜੇ ਪਾਣੀ ਘਟਿਆ ਨਹੀਂ ਹੈ ਪੂਰਾ, ਅਸੀਂ ਦੇਖ ਪਾਣੀ ਵੱਧ ਰਿਹਾ ਹੈ,
ਨਾ ਜੀ ਘਟਿਆ, ਵੱਧ ਰਿਹਾ ਪਾਣੀ, ਪਾਣੀ ਵੱਧ ਰਿਹਾ ਜੀ, ਪਾਣੀ ਦੁਬਾਰਾ ਫਿਰ ਆ ਗਿਆ ਜੀ, ਦੁਬਾਰਾ ਪਾਣੀ ਫਿਰ ਆ ਗਿਆ ਜੀ।
ਦੁਬਾਰਾ ਪਾਣੀ ਆਇਆ ਤੇ ਇੱਥੇ ਤਾਂ ਬੜਾ ਮੁਸ਼ਕਲ ਰਹਿੰਦਾ, ਤੁਹਾਨੂੰ ਨਹੀਂ ਪਤਾ ਕਿਤੇ ਗੱਡਾ ਆ ਜਾਏ, ਕੁਛ ਆ ਜਾਏ,
ਬੜਾ ਮੁਸ਼ਕਲ ਜੀ ਇੱਥੋਂ, ਕੀ ਕਰੀਏ, ਹੋਰ ਕੋਈ ਸਾਧਨ ਨਹੀਂ ਸਾਡੇ ਕੋਲ।
ਕੋਈ ਟਰੈਕਟਰ ਨਹੀਂ ਹੈ
ਨਾ ਜੀ, ਟਰੈਕਟਰ ਸਾਡੇ ਕੋਲ ਕੋਈ ਨਹੀਂ ਹੈਗਾ,
ਤੇ ਇਸ ਤਰ੍ਹਾਂ ਤੁਸੀਂ ਪੈਦਲ ਜਾ ਰਹੇ ਹੋ।
ਪੈਦਲ ਹੀ ਜੀ।
ਤੇ ਕੀ ਤੇ
2 ਕਿਲੋਮੀਟਰ ਇੱਧਰੋਂ ਪੈਦਲ ਆਏ ਆ, ਕਿਲੋਮੀਟਰ ਇੱਧਰ, 3 ਕਿਲੋਮੀਟਰ ਪੈਦਲ ਆਏ ਆ ਜੀ, ਪੂਰੇ ਪਾਣੀ 'ਚ ਜੀ।
ਪੂਰੇ ਪਾਣੀ ਚੋਂ ਹੀ ਤੁਸੀਂ ਪੈਦਲ, ਤੇ ਕਹਿੰਦੇ ਪੈਰ ਪੂਰ ਵੀ ਖਰਾਬ ਹੋ ਗਏ।
ਪੈਰ ਬਹੁਤ ਖਰਾਬ ਹੋ ਗਏ ਨੇ ਜੀ, ਇੱਟਾਂ ਵੱਜ ਵੱਜ ਕੇ ਥੱਲਿਓ ਤੇ ਗੰਦਾ ਪਾਣੀ ਹੈ ਤੇ ਝੋਨੇ ਗਲ ਗਏ ਨੇ ਤੇ ਮੁਸ਼ਕ ਆ ਰਿਹਾ, ਬਿਮਾਰੀਆਂ ਫੈਲ ਜਾਣਗੀਆਂ ਹੁਣ।
ਤੇ ਤੁਹਾਡਾ ਘਰ, ਤੁਹਾਡੇ ਖੇਤ, ਉਹਨਾਂ ਦਾ ਕੀ ਹਾਲ ਹੈ?
ਖੇਤ ਮਰ ਗਏ ਨੇ ਜੀ ਤੇ ਮਕਾਨ ਡਿੱਗ ਪਏ ਨੇ।
ਮਕਾਨ ਅੰਦਰ ਢਹਿ ਗਏ ਨੇ ਕਈ?
ਹਾਂਜੀ, ਢਹਿ ਗਏ ਤੇ ਆਪ ਅਸੀਂ ਸਮਾਨ ਲੈ ਕੇ ਇੱਥੋਂ ਬਾਹਰ ਚਲੇ ਗਏ ਰਿਸ਼ਤੇਦਾਰਾਂ ਦੇ।
ਅੱਛਾ, ਤੇ ਅੰਦਰ ਕੋਈ ਨਹੀਂ ਹੈ ਘਰ?
ਨਾ ਜੀ, ਅੰਦਰ ਕੋਈ ਨਹੀਂ ਹੈਗਾ, ਮਕਾਨ ਡਿੱਗ ਪਏ ਨੇ ਜੀ, ਅੰਦਰ ਰਹਿਣਾ ਕਿੱਥੇ ਆ? ਹਾਂਜੀ, ਬਹੁਤ।
ਤੇ ਕਿਹੜਾ ਪਿੰਡ ਕੀ ਹੈ ਤੁਹਾਡਾ?
ਇਹ ਪਿੰਡ ਮੁਬਾਰਕਪੁਰ ਹੈ ਜੀ, ਮੁਬਾਰਕਪੁਰ।
ਮੁਬਾਰਕਪੁਰ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਬਿਲਕੁਲ ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ।
ਹਾਂਜੀ, ਬਹੁਤ ਮਿਹਰਬਾਨੀ ਜੀ। ਇਹ ਵਾਰ ਮੈਡਮ ਉੱਪਰ ਤੱਕ ਪਹੁੰਚਾਓ ਸਾਡੀ, ਕਿਉਂਕਿ ਇਹਨਾਂ ਸਰਕਾਰਾਂ ਨੂੰ ਪਤਾ ਲੱਗੇ, ਕੋਈ ਸਾਡਾ ਸੋਚਣ, ਕੋਈ ਸਾਡੇ ਬੰਨ ਬੰਨਣ, ਕੋਈ ਸਾਡਾ ਕੋਈ ਰਾਸ਼ਨ ਪਾਣੀ, ਸਾਨੂੰ ਕੋਈ ਚੰਗੀ ਕੋਈ ਸਹੂਲਤ ਪੈਸੇ ਪੂਸੇ ਦੀ, ਮਕਾਨ ਡਿੱਗੇ ਨੇ ਉਹਨਾਂ ਨੂੰ ਕੋਈ ਰਿਪੇਅਰ ਕਰੇ ਜਾਂ ਸਾਨੂੰ ਪੈਸਾ ਦੇ ਅਸੀਂ ਨਵੇਂ ਬਣਾਈਏ, ਕੋਈ ਨਾ ਕੋਈ ਗੌਰਮੈਂਟ ਸਾਨੂੰ ਸਹੂਲਤ ਦੇਵੇ।
ਤਾਂ ਬਿਲਕੁਲ ਇਹ ਹਾਲਾਤ ਤੁਹਾਨੂੰ ਵਿਖਾ ਰਹੇ ਹਾਂ, ਇਹ sultanpur lodhi ਦੇ ਹਾਲਾਤ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਪਿੰਡ ਅੱਗੇ ਕਹਿੰਦੇ ਪਾਣੀ 'ਚ ਡੁੱਬੇ ਹੋਏ ਨੇ, ਘਰ ਢਹਿ ਗਏ ਨੇ, ਫਸਲਾਂ ਡੁੱਬੀਆਂ ਹੋਈਆਂ ਨੇ ਤੇ ਸਰਕਾਰ ਦੀ ਮਦਦ ਉਡੀਕ ਰਹੀ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera, Sultanpur Lodhi.